chevrolet ਦੁਨੀਆ ਦੀ ਇੱਕ ਮਸ਼ਹੂਰ ਕਾਰ ਕੰਪਨੀ ਆ, ਜਿਹਦੀ ਸ਼ੁਰੂਆਤ 1911 'ਚ ਲੂਈ ਸ਼ੈਵਰਲੇ, ਉਹਨਾਂ ਦੇ ਭਰਾ ਅਰਥਰ ਸ਼ੈਵਰਲੇ ਤੇ ਇੱਕ ਹੋਰ ਭਾਈਵਾਲ ਵਿਲੀਅਮ ਸੀ ਡੁਰਾਂਟ ਨੇ ਕੀਤੀ ਸੀ। ਕੰਪਨੀ ਦਾ ਨਾਮ ਲੂਈ ਸ਼ੈਵਰਲੇ ਦੇ ਨਾਮ ਤੇ ਰੱਖਿਆ ਗਿਆ ਸੀ, ਕਿਉਂਕਿ ਲੂਈ ਉਸ ਸਮੇਂ ਅਮਰੀਕਾ ਦੇ ਮਸ਼ਹੂਰ ਰੇਸ ਕਾਰ ਡਰਾਈਵਰ ਤੇ ਇੰਜੀਨੀਅਰ ਸੀ। ਲੂਈ ਸ਼ੈਵਰਲੇ ਨੇ ਸ਼ੈਵਰਲੇ ਕੰਪਨੀ ਦੀ ਪਹਿਲੀ ਕਾਰ ਸ਼ੈਵਰਲੇ ਕਲਾਸਿਕ 6 ਨੂੰ ਡਿਜ਼ਾਈਨ ਵੀ ਕੀਤਾ ਸੀ। ਪਰ ਕਮਾਲ ਦੀ ਗੱਲ ਇਹ ਰਹੀ ਕਿ ਜਿਸ ਬੰਦੇ ਦੇ ਨਾਮ ਤੇ ਇਸ ਕੰਪਨੀ ਦਾ ਨਾਮ ਰੱਖਿਆ ਗਿਆ ਤੇ ਜਿਹੜਾ ਇਸ ਕੰਪਨੀ ਦੇ ਪਹਿਲੇ ਤਿੰਨ ਮਾਲਕਾਂ ਚੋਂ ਇੱਕ ਸੀ, ਉਹਨੂੰ ਹੀ ਇਸ ਕੰਪਨੀ 'ਚ ਇੱਕ ਮਾਮੂਲੀ ਜਿਹੇ ਮਕੈਨਿਕ ਦੀ ਨੌਕਰੀ ਕਰਕੇ ਆਪਣਾ ਗੁਜ਼ਾਰਾ ਕਰਨਾ ਪਿਆ। ਤੇ ਕੰਪਨੀ ਜਦੋਂ ਕਰੋੜਾਂ ਕਮਾ ਰਹੀ ਸੀ, ਉਦੋਂ ਲੂਈ ਸ਼ੈਵਰਲੇ ਗਰੀਬੀ 'ਚ ਦਿਨ ਕੱਟ ਰਹੇ ਸੀ ਤੇ ਇਸੇ ਗਰੀਬੀ 'ਚ ਹੀ ਉਹਨਾਂ ਦੀ ਮੌਤ ਹੋ ਗਈ। ਪਰ ਆਪਣੀ ਬਣਾਈ ਕੰਪਨੀ 'ਚ ਲੂਈ ਨੌਕਰ ਕਿੱਦਾਂ ਬਣ ਗਏ ਤੇ ਉਹਨਾਂ ਨੂੰ ਕੰਪਨੀ ਦੀ ਕਮਾਈ 'ਚੋਂ ਹਿੱਸਾ ਕਿਉਂ ਨਹੀਂ ਮਿਲਿਆ, ਇਸੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ। ਲੂਈ ਸ਼ੈਵਰਲੇ ਦਾ ਜਨਮ 1878 ਸਨ 'ਚ ਸਵਿਟਜ਼ਰਲੈਂਡ 'ਚ ਹੋਇਆ ਸੀ, ਪਰ ਜਦੋਂ ਸਿਰਫ 9 ਸਾਲ ਦੇ ਸੀ ਤੇ ਕੰਮ ਦੀ ਤਲਾਸ਼ 'ਚ ਆਪਣੇ ਪਰਿਵਾਰ ਨਾਲ ਫਰਾਂਸ ਆ ਗਏ। ਸ਼ੈਵਰਲੇ ਪਰਿਵਾਰ ਦੀ ਮਾਲੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਸੀ, ਇਸ ਕਰਕੇ ਲੂਈ ਨੂੰ ਛੋਟੀ ਉਮਰ ਤੋਂ ਹੀ ਕਮਾਉਣਾ ਸ਼ੁਰੂ ਕਰਨਾ ਪਿਆ। ਲੂਈ 1887 ਤੋਂ ਲੈ ਕੇ 1900 ਤੱਕ ਫਰਾਂਸ 'ਚ ਰਹੇ ਤੇ ਇਸ ਟਾਈਮ 'ਚ ਉਹਨਾਂ ਨੇ ਕਈ ਵਰਕਸ਼ਾਪਾਂ 'ਤੇ ਕੰਮ ਕੀਤਾ, ਜਿਸ ਕਰਕੇ ਇੱਕ ਮਕੈਨਿਕ ਦੇ ਤੌਰ ਤੇ ਉਹਨਾਂ ਨੂੰ ਬਹੁਤ ਐਕਸਪੀਰੀਅੰਸ ਹੋ ਗਿਆ। ਕੰਮ ਦੇ ਨਾਲ ਨਾਲ ਹੀ ਉਹ ਸਾਈਕਲਾਂ ਦੀਆਂ ਹੋਣ ਵਾਲੀਆਂ ਰੇਸਾਂ 'ਚ ਵੀ ਹਿੱਸਾ ਲੈਂਦੇ ਸੀ। ਸੰਨ 1901 'ਚ ਲੂਈ ਸ਼ੈਵਰਲੇ ਨੇ ਇਹ ਮਹਿਸੂਸ ਕੀਤਾ ਕਿ ਜੇਕਰ ਉਹ ਫਰਾਂਸ ਰਹਿਣ ਦੀ ਬਜਾਏ ਅਮਰੀਕਾ ਚੱਲ ਜਾਣ ਤੇ ਜ਼ਿਆਦਾ ਕਮਾਈ ਕਰ ਸਕਦੇ ਆ। ਇਸ ਕਰਕੇ ਇਸੇ ਸਾਲ ਹੀ ਲੂਈ ਅਮਰੀਕਾ ਆ ਗਏ। ਇੱਥੇ ਆ ਕੇ ਲੂਈ ਨੇ ਇੱਕ ਕਾਰ ਡੀਲਰਸ਼ਿਪ 'ਚ ਨੌਕਰੀ ਕੀਤੀ ਤੇ ਨਾਲ ਹੀ ਕਾਰਾਂ ਦੀਆਂ ਰੇਸਾਂ 'ਚ ਭਾਗ ਲੈਣਾ ਸ਼ੁਰੂ ਕਰਤਾ। ਰੇਸ ਦਾ ਉਹਨਾਂ ਨੂੰ ਬਚਪਨ ਤੋਂ ਹੀ ਕਾਫੀ ਸ਼ੌਂਕ ਸੀ ਤੇ ਇੱਕ ਮਕੈਨਿਕ ਹੋਣ ਕਰਕੇ ਉਹ ਰੇਸ 'ਚ ਵਰਤੀ ਜਾਣ ਵਾਲੀ ਕਾਰ ਨੂੰ ਆਪਣੇ ਹਿਸਾਬ ਨਾਲ ਮੋਡੀਫਾਈ ਕਰ ਸਕਦੇ ਸੀ। ਇਸੇ ਕਰਕੇ ਕਾਰਾਂ ਦੀਆਂ ਰੇਸਾਂ 'ਚ ਲੂਈ ਨੂੰ ਕਾਫੀ ਸਫਲਤਾ ਮਿਲੀ ਤੇ ਥੋੜ੍ਹੇ ਟਾਈਮ 'ਚ ਹੀ ਉਹ ਬਹੁਤ ਮਸ਼ਹੂਰ ਹੋ ਗਏ। ਲੂਈ ਸ਼ੈਵਰਲੇ ਦੀ ਕਾਰ ਰੇਸਾਂ 'ਚ ਹੁੰਦੀ ਚੜ੍ਹਾਈ ਵੇਖ ਕੇ ਵਿਲੀਅਮ ਸੀ ਡੁਰਾਂਟ ਨਾਂ ਦੇ ਇੱਕ ਇਨਵੈਸਟਰ ਨੇ ਲੂਈ ਨੂੰ ਭਾਈਵਾਲੀ 'ਚ ਇੱਕ ਕੰਪਨੀ ਬਣਾਉਣ ਦੀ ਪੇਸ਼ਕਸ਼ ਕੀਤੀ, ਜਿਸ 'ਚ ਕਾਰਾਂ ਨੂੰ ਬਣਾਉਣ ਤੇ ਡਿਜ਼ਾਈਨ ਕਰਨ ਦਾ ਕੰਮ ਲੂਈ ਕਰਨਗੇ ਤੇ ਉਹਨਾਂ ਨੂੰ ਵੇਚਣ ਦਾ ਕੰਮ ਡੁਰਾਂਟ ਦਾ ਹੋਊਗਾ। ਉਂਝ ਸ਼ੈਵਰਲੇ ਡੁਰਾਂਟ ਨੂੰ ਪਹਿਲਾਂ ਤੋਂ ਵੀ ਜਾਣਦੇ ਸੀ, ਕਿਉਂਕਿ ਉਹਨਾਂ ਵਾਸਤੇ ਵੀ ਰੇਸਿੰਗ ਕਰ ਚੁੱਕੇ ਸੀ। ਇਸ ਕਰਕੇ ਉਹਨਾਂ ਨੇ ਪੇਸ਼ਕਸ਼ ਕਬੂਲ ਕਰ ਲਈ ਤੇ 1911 'ਚ ਸ਼ੈਵਰਲੇ ਕੰਪਨੀ ਦੀ ਸ਼ੁਰੂਆਤ ਕੀਤੀ ਗਈ। ਸਾਲ 1912 'ਚ ਸ਼ੈਵਰਲੇ ਕੰਪਨੀ ਨੇ ਆਪਣੀ ਪਹਿਲੀ ਕਾਰ ਮਾਰਕੀਟ 'ਚ ਲਾਂਚ ਕੀਤੀ ਤੇ ਲੂਈ ਸ਼ੈਵਰਲੇ ਚਾਹੁੰਦੇ ਸੀ ਕਿ ਉਹਨਾਂ ਦੀ ਕੰਪਨੀ ਮੁੱਖ ਰੂਪ 'ਚ ਰੇਸਾਂ 'ਚ ਵਰਤੀਆਂ ਜਾਣ ਵਾਲੀਆਂ ਕਾਰਾਂ ਬਣਾਵੇ, ਪਰ ਉਹਨਾਂ ਦੇ ਭਾਈਵਾਲ ਦਾ ਮੰਨਣਾ ਸੀ ਕਿ ਜੇਕਰ ਉਹਨਾਂ ਕਾਰੋਬਾਰ 'ਚ ਮੁਨਾਫਾ ਖੱਟਣਾ ਵਾ ਤੇ ਉਹਨਾਂ ਨੂੰ ਆਮ ਲੋਕਾਂ ਵਾਸਤੇ ਸਸਤੀਆਂ ਕਾਰਾਂ ਬਣਾਉਣੀਆਂ ਚਾਹੀਦੀਆਂ। ਜਦੋਂ ਇਸ ਗੱਲ ਤੇ ਕੋਈ ਸਹਿਮਤੀ ਨਹੀਂ ਬਣੀ ਤੇ 1915 'ਚ ਸ਼ੈਵਰਲੇ ਤੇ ਉਹਨਾਂ ਦੇ ਭਰਾ ਨੇ ਕੰਪਨੀ 'ਚੋਂ ਆਪਣਾ ਹਿੱਸਾ ਵੇਚਤਾ ਤੇ ਉਹ ਦੁਬਾਰਾ ਤੋਂ ਕਾਰਾਂ ਦੀਆਂ ਰੇਸਾਂ ਵੱਲ ਜ਼ਿਆਦਾ ਧਿਆਨ ਦੇਣ ਲੱਗ ਪਏ। ਪਰ 1920 'ਚ ਜਦੋਂ ਉਹਨਾਂ ਦੇ ਸਭ ਤੋਂ ਛੋਟੇ ਭਰਾ ਗੈਸਟਨ ਸ਼ੈਵਰਲੇ ਦੀ ਰੇਸ ਦੇ ਦੌਰਾਨ ਇੱਕ ਹਾਦਸੇ 'ਚ ਮੌਤ ਹੋ ਗਈ ਤੇ ਉਹਨਾਂ ਨੇ ਦੁਬਾਰਾ ਕਦੀ ਵੀ ਰੇਸ ਨਾ ਲਾਉਣ ਦਾ ਫੈਸਲਾ ਕੀਤਾ। ਰੇਸ ਤੋਂ ਕਿਨਾਰਾ ਕਰਕੇ ਉਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ, ਜਿਸ 'ਚ ਪਹਿਲਾਂ ਉਹਨਾਂ ਨੇ ਕਾਰਾਂ ਵਾਸਤੇ ਸਪੇਅਰ ਪਾਰਟ ਬਣਾਏ, ਫਿਰ ਫਰੋਂਟੀਨੈਕ ਬ੍ਰਾਂਡ ਦੇ ਅੰਡਰ ਆਪਣੀਆਂ ਰੇਸ 'ਚ ਵਰਤੀਆਂ ਜਾਣ ਵਾਲੀਆਂ ਕਾਰਾਂ ਬਣਾਈਆਂ ਤੇ ਇਹ ਤੋਂ ਬਾਅਦ ਕਾਰਾਂ ਤੇ ਛੋਟੇ ਹਵਾਈ ਜਹਾਜ਼ਾਂ 'ਚ ਵਰਤੇ ਜਾਣ ਵਾਲੇ ਇੰਜਣ ਬਣਾਉਣ ਲੱਗ ਪਏ। ਪਰ ਅਮਰੀਕਾ ਦੀ 1929 ਤੋਂ 1939 ਤੱਕ ਚੱਲੀ ਆਰਥਿਕ ਮੰਦੀ ਨੇ ਲੂਈ ਦਾ ਸਾਰਾ ਕਾਰੋਬਾਰ ਡੋਬਤਾ ਤੇ ਉਹ ਇੰਨੀ ਤੰਗੀ 'ਚ ਆ ਗਏ ਕਿ 1936 'ਚ ਉਹਨਾਂ ਨੂੰ ਸ਼ੈਵਰਲੇ ਕੰਪਨੀ ਦੀ ਫੈਕਟਰੀ ਜਾ ਕੇ ਇੱਕ ਮਾਮੂਲੀ ਜਿਹੇ ਅਸੈਂਬਲੀ ਮਕੈਨਿਕ ਦੀ ਨੌਕਰੀ ਕਰਨੀ ਪਈ। ਇਸ ਸਮੇਂ ਲੂਈ ਦੀ ਸਿਹਤ ਵੀ ਦਿਨੋਂ ਦਿਨ ਖਰਾਬ ਹੁੰਦੀ ਜਾ ਰਹੀ ਸੀ, ਜਿਸ ਕਰਕੇ ਉਹਨਾਂ ਨੂੰ ਆਪਣੀ ਮਕੈਨਿਕ ਦੀ ਨੌਕਰੀ ਵੀ ਛੱਡਣੀ ਪਈ ਤੇ 6 ਜੂਨ 1941 ਨੂੰ ਉਹ ਇਸ ਦੁਨੀਆ ਤੋਂ ਚੱਲ ਵਸੇ।
ਲੂਈ ਸ਼ੈਵਰਲੇ ਨੂੰ ਅੱਜ ਵੀ ਇੱਕ ਮਹਾਨ ਰੇਸ ਕਾਰ ਡਰਾਈਵਰ ਤੇ ਇੰਜੀਨੀਅਰ ਵਜੋਂ ਯਾਦ ਕੀਤਾ ਜਾਂਦਾ, ਜਿਨ੍ਹਾਂ ਦੇ ਨਾਮ ਕਰਕੇ ਹੀ chevrolet ਕੰਪਨੀ ਨੂੰ ਪਛਾਣ ਮਿਲੀ। ਪਰ ਅਫਸੋਸ ਦੀ ਗੱਲ ਇਹ ਰਹੀ ਕਿ ਉਹ ਆਪਣੇ ਨਾਮ ਦਾ ਖੱਟਿਆ ਨਹੀਂ ਖਾ ਸਕੇ, ਕਿਉਂਕਿ ਕੰਪਨੀ 'ਚ ਆਪਣਾ ਹਿੱਸਾ ਵੇਚਦਿਆਂ ਉਹਨਾਂ ਨੇ ਇਹ ਵੀ ਕੰਟਰੈਕਟ ਕਰ ਲਿਆ ਸੀ ਕਿ ਉਹ ਆਪਣੇ ਨਾਮ ਤੇ ਕੋਈ ਹੋਰ ਕੰਪਨੀ ਨਹੀਂ ਬਣਾਉਣਗੇ, ਜਿਸ ਕਰਕੇ ਮਾਰਕੀਟ 'ਚ ਉਹਨਾਂ ਦਾ ਨਾਂ ਤੇ ਅੱਜ ਤੱਕ ਵੀ ਵਿਕਦਾ, ਪਰ ਉਹਨਾਂ ਨੂੰ ਇਹਦਾ ਕੋਈ ਫਾਇਦਾ ਨਹੀਂ ਹੋਇਆ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।